ਤੂੰ ਕੀ ਬਲੌਗ ਕਰਨ ਲੱਗ ਗਿਆ ਰਾਹ ਚ ਆ ਕੇ ਹੁਣ? ਹਾਂ, ਪੁੱਠੇ ਸਿੱਧੇ ਕੰਮ।
ਨਾ ਹੋਰ ਇੱਧਰ ਨੂੰ ਵੀ ਔਖਾ।
ਆਹ ਤੁਸੀਂ ਕਰੀ ਹੋਈ ਤੀ? ਨਹੀਂ ਵੀਰੇ, ਇਹ ਨਹੀਂ ਕਰੀ। ਉਹ ਕਰੀ ਹੋਈ ਤੀ। ਸਾਲਾ ਭੈਣ ਦਾ ਲੋੜਾ ਨੁਕਸਾਨ ਹੋਏ ਬਹੁਤ ਰਿਹਾ। ਹੁਣ ਅਮਨੀ ਨਹੀਂ ਦੱਸ ਰਿਹਾ, ਉਧਰੋਂ ਆਇਆ।
ਹੂੰ।
ਆਹ ਤਾਂ ਗਈ ਗੱਡੀ ਫਾਇਰ ਬ੍ਰਿਗੇਡ ਵਾਲਿਆਂ ਦੀ। ਵੀ ਉਹਨੂੰ ਦੱਸ ਵੀ ਤੈਨੂੰ ਐਡੀ ਛੇਤੀ ਕੀ ਅੱਗ ਲੱਗੀ ਆ? ਆ ਵੀ ਤਾਂ ਅਗਲੇ ਨੇ ਦੂਏ ਲੋਟ ਬਾਹੀ ਹੋਊਗੀ।
ਇਹ ਵੀ ਕੀ ਖਾਤਰ ਕਰੀ ਵੇ ਮੈਨੂੰ ਲੱਗਦਾ।
ਉਹੀ ਗੱਲ ਆ ਜੀ, ਇਹ ਵੀ ਮੈਨੂੰ ਲੱਗਦਾ ਉਹੀ ਗੱਲ ਆ ਜੀ।
ਤੂੜੀ ਕਰਾ ਕੇ ਬਾਹਤੀ ਕੀ
ਵੀ ਦੱਸ ਕੀ ਜ਼ਿਆਦਾ ਹੁੰਦਾ ਪ੍ਰੈਸ਼ਰ ਦਾ, ਦੇਖੀ ਇਹ ਭੈਣ ਦੇ।
ਉਹ ਤਾਂ ਹੁਣ ਤਾਂ।
ਦੋ ਕੁ ਵਿੱਘੇ ਮੱਚ ਕੇ।
ਹਰਪਾਲ, ਗੱਡੀ ਬੰਦ ਕਰੀ, ਗੱਡੀ ਬੰਦ, ਗੱਡੀ ਬੰਦ।
ਨਾ ਨਾ, ਪਟਿਆਲੇ।
ਲੈ ਕਰ ਬਾਬੇ, ਬੰਦ ਕਰ।
ਉਹਦੇ ਜੜ ਜੀ ਕੋ ਪਰ ਕੋਈ ਹੁਣ ਦੀ ਗੱਲ ਹੋ ਪ੍ਰੈਸ ਰਿਪੋਰਟਰ ਮਹਾਰਾਜ।
ਹਾਂਜੀ।
ਉਹ ਬਾਈ ਨੂੰ।
ਹੂੰ।
ਹੱਥ ਦੇ ਰਹਿ ਗਈ।
ਹਾਂ, ਲਾ ਲਾ।
ਵਾਟਰ ਦੇ ਹੋ ਗਿਆ, ਬੜਾ ਸਾਫ ਕਰ ਦੇਣਾ।
ਉੱਪਰ ਚੱਕ।
ਚੱਕ ਤੋਂ ਪ੍ਰਧਾਨ ਜੀ।
ਹਾਂ ਹਾਂ, ਸਿੱਧਾ ਏਦਾਂ ਕਰ।
ਉਂਗਲਾਂ ਵਾਲਾ।
ਉਹ ਗਾਹਾਂ ਤੱਕ ਉਹ ਮੱਕੀ ਦੇ ਵੀ ਸੇਕ ਲੱਗ ਗਈ, ਉਹ ਸਿਰੇ ਤੇ ਜਾ ਕੇ ਪਰਲੇ ਪਾਸੇ ਯਾਨੀ ਗੱਡੀ ਆ ਗਈ ਟਾਈਮ ਤੇ ਜਿਹੜੇ ਬੁਝ ਗਈ। ਉਹ ਬੰਦਾ ਉਹ ਕਮਾਦ
ਸਾਹਿਬ ਨੀਚੇ ਆ, ਧੁੱਪ ਪੈ
ਸਾਰੇ ਬੰਦੇ ਆਪਣੇ ਆਪਣੇ ਕੰਮ ਲੱਗੇ ਹੋਏ ਸੀ, ਤਾਂ ਬਾਅਦ ਚ ਦੇਖਿਆ ਜੀ।
ਮੈਮ ਸਾਹਿਬ।
ਚਲੋ ਜਿਹੜੇ ਬੰਦੇ ਦਾ ਯਾਰ ਹਾਂ ਜਿਹੜੇ ਇਲਾਜ ਹੋਣਾ ਜੀ, ਮੇਰੀ ਡਾਕਟਰ ਬਲਬੀਰ ਸਿੰਘ ਨਾਲ ਜਿਹੜੇ ਆਪਣੇ ਹਰਪ੍ਰੀਤ ਸਿੰਘ ਸਾਹਿਬ, ਉਹਨਾਂ ਨਾਲ ਮੇਰੀ ਹੁਣੇ ਗੱਲ ਹੋਈ ਹੈ ਤੇ ਉਹ ਉੱਧਰ ਅੰਮ੍ਰਿਤਸਰ ਸਾਈਡ ਗਏ ਸੀ ਤੇ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਨਾਲ ਦੀ ਨਾਲ ਮੈਨੂੰ ਕਿਹਾ, ਕਹਿੰਦੇ ਵੀ ਤੁਸੀਂ ਇਮੀਡੀਏਟਲੀ ਉੱਧਰ ਤੋ ਆਪਣਾ ਫਰਜ਼ ਬਣਦਾ ਵੀ ਉਹਨਾਂ ਦਾ ਪ੍ਰੋਪਰ ਇਲਾਜ ਹੋਵੇ, ਟ੍ਰੀਟਮੈਂਟ। ਤਾਂ ਅਰਦਾਸ ਕਰੋ ਅਕਾਲ ਪੁਰਖ ਦੇ ਅੱਗੇ ਵੀ।
ਮਹਾਰਾਜ, ਉਹਦਾ ਕੱਦ ਹੋਈਦਾ ਤਾਂ ਗਰੀਬ ਆਦਮੀ ਹੈ ਬਹੁਤ।
ਹੋਰ ਹੀ ਗਰੀਬ
ਵਿਚਾਰਾ ਨਿਆਣੇ ਨਿੱਕੇ ਵਾਲਾ ਕਿਤੋਂ ਪਿੰਡ ਛੱਡ ਕੇ ਕਿਤੇ ਹੋਰ ਆਪ ਕਿਤੇ ਹੋਰ।
ਹੋਰ ਥੋੜੀ ਉਮਰ
ਉਮਰ ਵੀ ਛੋਟੀ ਹੈ, ਤੀਹ ਬੱਤੀ ਸਾਲ ਦੀ।
ਓਹੋ, ਚਲੋ ਕੋਈ ਨਹੀਂ, ਦੇਖੋ ਆਪਾਂ ਤਾਂ ਇਲਾਜ ਉਹਦੇ ਇਲਾਜ ਦੀ ਕਮੀ ਨਹੀਂ ਛੱਡਦੇ, ਇਲਾਜ ਟੌਪ ਦਾ ਕਰਾਵਾਂਗੇ।
ਹਾਂ ਜੀ, ਇਲਾਜ ਵਧੀਆ ਹੋ ਜਾਊ।
ਬਾਕੀ
ਉਹ ਤਾਂ ਇੱਥੇ ਰਜਿੰਦਰਾ 'ਚ ਵੀ ਪੂਰਾ ਵਧੀਆ ਇਲਾਜ ਹੋਇਆ ਜੀ।
ਨਹੀਂ, ਚਲੋ ਪਤਾ ਕੀ ਹੈ ਜੀ, ਆਪਣਾ ਤਾਂ ਫਰਜ਼ ਬਣਦਾ ਵੀ ਇਲਾਜ ਉਹਨੂੰ ਟੌਪ ਦਾ ਬਾਕੀ ਹਾਂ ਜਾਨ ਤਾਂ ਦੇਖੋ ਅਕਾਲ ਪੁਰਖ ਦੇ ਹੱਥ 'ਚ ਆ ਹੁਣ।
ਹਾਂ ਜੀ ਹਾਂ, ਜਾਨ ਬਚ ਰਹੀ ਜੀ।
ਠੀਕ ਹੈ। ਤਾਂ ਉਹਨੇ ਆਪਾਂ ਕਿਹੜਾ ਰੱਬਾ, ਆਪਣਾ ਤਾਂ ਰੋਕੋ ਕੰਡਾ ਕਰਨਾ ਵੀ ਆਪਾਂ ਦਵਾਈਆਂ ਹੋਰ ਵਧੀਆ ਦੇਈਏ ਦਵਾਈ।
ਨਹੀਂ ਨਹੀਂ, ਚਲੋ ਕੋਈ ਨਹੀਂ।
ਹਾਂਜੀ, ਉਹ ਗੱਲ ਕਰ।
ਚਲੋ।
ਇਹਨਾਂ ਦੀ ਸੁਣ ਕਰ ਲਈ ਬਾਈਟ।
ਠੀਕ ਹੈ, ਵੈਸੇ ਉਹਦੇ ਇਲਾਜ 'ਚ ਕਮੀ ਛੱਡਦੇ ਨੇ।
ਬਾਅਦ ਚੋਂ ਕਰ ਲੈਂਦੇ।
ਠੀਕ ਹੈ, ਚੱਲ ਰਿਹਾ। ਤੇ ਡਾਕਟਰ ਸਾਹਿਬ ਨੇ ਮੈਨੂੰ ਇਹ ਵੀ ਕਿਹਾ, ਕਹਿੰਦੇ ਕੱਲ੍ਹ ਨੂੰ ਮੈਂ ਖੁਦ ਪੀਜੀ ਜਾਊਂਗਾ, ਜਾ ਕੇ ਉਹਦੀ ਪਰਸਨਲੀ ਤੌਰ ਤੇ ਕਹਿੰਦੇ ਮੈਂ ਖਬਰਸਾਰ ਲੈ ਕੇ ਆਊਂਗਾ। ਬਾਕੀ ਤਾਂ ਅਰਦਾਸ ਕਰੋ ਅਕਾਲ ਪੁਰਖ ਦੇ ਅੱਗੇ ਵੀ।
ਮਹਾਰਾਜ, ਉਹਦਾ ਕੱਦ ਹੋਈਦਾ ਤਾਂ ਗਰੀਬ ਆਦਮੀ ਹੈ ਬਹੁਤ। ਉਹ ਵਿਚਾਰਾ ਨਿਆਣੇ ਨਿੱਕੇ ਵਾਲਾ ਕਿਤੋਂ ਪਿੰਡ ਛੱਡ ਕੇ ਕਿਤੇ ਹੋਰ ਆਪ ਕਿਤੇ ਹੋਰ।
ਹੋਰ ਥੋੜੀ ਉਮਰ
ਉਮਰ ਵੀ ਛੋਟੀ ਹੈ, ਤੀਹ ਬੱਤੀ ਸਾਲ ਦੀ।
ਓਹੋ।
ਚਲੋ ਕੋਈ ਨਹੀਂ, ਦੇਖੋ ਆਪਾਂ ਤਾਂ ਇਲਾਜ ਉਹਦੇ ਇਲਾਜ ਦੀ ਕਮੀ ਨਹੀਂ ਛੱਡਦੇ, ਇਲਾਜ
ਹਾਂਜੀ, ਇਲਾਜ ਵਧੀਆ ਹੋ ਜੂਗਾ। ਹਾਂ ਜੀ ਹਾਂ।
ਹਾਂ,
ਟੌਪ ਦਾ
ਠੀਕ ਹੈ, ਹਾਂ ਜੀ ਹਾਂ ਜੀ, ਉਹ
ਇੰਨਾ ਕੁ
ਕਰਾਵਾਂਗੇ।
ਬਚ ਰਿਹਾ ਵਿਚਾਰਾ।
ਹਾਂ ਜੀ, ਹੁਣ ਤਾਂ
ਬਾਕੀ
ਹਾਂਜੀ, ਕੋਈ ਹੋ ਗਿਆ ਜੀ ਮਰਿਆ ਜੋ।
ਇੱਥੇ ਰਜਿੰਦਰਾ 'ਚ ਵੀ ਪੂਰਾ ਵਧੀਆ ਇਲਾਜ ਹੋਇਆ ਜੀ ਕਹਿੰਦੇ।
ਹਾਂਜੀ,
ਨਹੀਂ, ਚਲੋ ਪਤਾ ਕੀ ਹੈ ਜੀ, ਆਪਣਾ ਤਾਂ ਫਰਜ਼ ਬਣਦਾ ਵੀ ਇਲਾਜ ਉਹਨੂੰ
ਹਾਂਜੀ ਹਾਂ, ਹਾਂ
ਬਸ ਬਸ ਹੋਰ ਕਿ
ਟੌਪ ਦਾ ਦੇਵਾਂ।
ਜੀ ਹਾਂ, ਜਾਨ ਬਚ ਰਹੀ ਜੀ
ਆਪਾਂ ਰੱਬ ਤਾਂ ਹੈ
ਬਾਕੀ ਹਾਂ,
ਉਹਦੀ।
ਹੀ ਨਹੀਂ।
ਜਾਨ ਤਾਂ ਦੇਖੋ ਅਕਾਲ ਪੁਰਖ ਦੇ ਹੱਥ 'ਚ ਆ ਹੁਣ।
ਹਾਂ, ਉਹ ਤਾਂ ਬਖਸ਼ਣਾ ਤਾਂ ਉਹਨੇ, ਆਪਾਂ ਕਿਹੜਾ ਰੱਬਾ, ਆਪਾਂ ਤਾਂ ਰੋਕੋ ਕੰਡਾ ਕਰਨਾ ਵੀ ਆਪਾਂ ਦਵਾਈਆਂ।
ਠੀਕ ਹੈ ਜੀ।
ਦੋ ਗੱਲ ਹੈਰੋਂ ਇਹਦੇ ਫੇਰ ਉਹਦਾ ਇੱਥੇ ਜੇ ਫਿਰੀ ਗਿਆ ਲੈ ਕੇ ਹੈਰੋਂ।
ਹਾਂਜੀ, ਇੱਥੇ ਘਰੇ ਠੀਕ ਹੈ। ਹਾਂਜੀ।
ਦੇਖੋ, ਇਹ ਬੜੀ ਮੰਦ ਭਾਗੀ ਘਟਨਾ ਜੋ ਪਤਾ ਲੱਗੀ ਹੈ। ਅੱਜ ਮੈਨੂੰ ਡਾਕਟਰ ਬਲਬੀਰ ਸਿੰਘ ਜੀ, ਸਾਡੇ ਜੋ ਹੈਲਥ ਮਿਨਿਸਟਰ ਨੇ ਪੰਜਾਬ ਦੇ, ਉਹਨਾਂ ਦੀ ਕਾਲ ਆਈ ਸੀ ਕਿ ਉਹਨਾਂ ਦੀ ਇਹ ਕਨਸਟੀਟੂਐਂਸੀ ਆ ਪਟਿਆਲਾ ਦਿਹਾਤੀ, ਜਿੱਥੇ ਇਹ ਜਿਸ ਖੇਤ 'ਚ ਅਸੀਂ ਖੜੇ ਆ ਉਰੇ ਕਣਕ ਤਾਂ ਵੱਢੀ ਜਾ ਚੁੱਕੀ ਸੀ, ਪਰ ਕਣਕ ਦੀ ਨਾੜ ਖੜੀ ਸੀ ਜਿਹਨੂੰ ਅੱਗ ਲੱਗ ਗਈ ਤੇ ਜਿਹਦੇ ਵਿੱਚ ਪਤਾ ਲੱਗਿਆ ਤੇ ਨਾੜ ਨੂੰ ਤਾਂ ਜਿੰਨਾ ਕੁ ਨੁਕਸਾਨ ਹੋਇਆ ਹੋਇਆ, ਕਿਸੇ ਇੱਕ ਜਿਹੜਾ ਬੰਦਾ ਸੀ ਇਸ ਖੇਤ ਓਨਰ ਦਾ ਜੋ ਸੀਰੀ ਸੀ ਉਹਨੂੰ ਜਾਣੀ ਕਿ ਉਹਦਾ ਨੁਕਸਾਨ ਹੋਇਆ। ਸੇ ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਦੋਂ ਇਹ ਗੱਲ ਕੀਤੀ, ਉਹ ਖੁਦ ਅੱਜ ਅੰਮ੍ਰਿਤਸਰ ਦੌਰੇ ਤੇ ਸੀਗੇ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲਦੀ ਹੈ, ਅੱਜ ਉਹ ਉਧਰ ਜਿਹੜੇ ਓਟ ਕਲੀਨਿਕ ਸੀਗੇ, ਰੀਹੈਬਿਲਿਟੇਸ਼ਨ ਸੈਂਟਰ ਸੀ, ਡਾਕਟਰ ਬਲਬੀਰ ਸਿੰਘ ਜੀ ਖੁਦ ਉਧਰ ਗਏ ਹੋਏ ਸੀ। ਤਾਂ ਇਮੀਡੀਏਟਲੀ ਉਹਨਾਂ ਦੀ ਕਾਲ ਆਈ ਕਿ ਸੌਂਦ ਸਾਹਿਬ, ਤੁਸੀਂ ਇਮੀਡੀਏਟਲੀ ਮੇਰੀ ਕਨਸਟੀਟੂਐਂਸੀ ਵਿਖੇ ਜਾਓ, ਜਾ ਕੇ ਦੇਖੋ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਪਹੁੰਚੇ ਨੇ ਪਟਿਆਲਾ ਤੋਂ ਤੇ ਸਾਰੇ ਸਾਡੇ ਐਸਡੀਐਮ ਸਾਹਿਬ, ਸਾਰੇ ਜਣੇ ਅੱਜ ਅਸੀਂ ਉਰੇ ਪਹੁੰਚੇ ਹਾਂ। ਤੇ ਇੱਕ ਜਿਹੜਾ ਇਸ ਚੀਜ਼ ਦਾ ਨੁਕਸਾਨ ਹੋਇਆ ਤਾਂ ਇਹਦੀ ਜਿਹੜੀ ਵੀ ਕੋਈ ਮਤਲਬ ਕਿ ਜਿਹੜੀ ਤਾਂ ਮਾਲੀ ਨੁਕਸਾਨ ਹੈ, ਮਾਲੀ ਨੁਕਸਾਨ ਦੀ ਭਰਪਾਈ ਡਾਕਟਰ ਬਲਬੀਰ ਸਿੰਘ ਜੀ ਨੇ ਬਿਲਕੁਲ ਇੰਸ਼ੋਰ ਕੀਤੀ ਹੈ ਕਿ ਇੱਕ ਇੱਕ ਪੈਸਾ ਜੋ ਮਾਲੀ ਨੁਕਸਾਨ ਹੋਇਆ ਅਸੀਂ ਪੂਰਾ ਕਰ ਦਿਆਂਗੇ। ਜਿੱਥੇ ਇਹ ਥੋੜ੍ਹਾ ਜਿਹਾ ਮਤਲਬ ਕਿ ਜਾਨੀ ਨੁਕਸਾਨ ਦੀ ਗੱਲ ਕਰੀਏ, ਜਿਹੜਾ ਉਹਨੂੰ ਉਹਨੂੰ ਬਰਨ ਇੰਜਰੀਜ਼ ਹੋ ਗਈਆਂ, ਜਿਹੜਾ ਉਹਦੇ ਸੀਰੀ ਸੀਗਾ ਉਹਨੂੰ ਪਹਿਲਾਂ ਉਹਨੂੰ ਉਰੋਂ ਪਟਿਆਲਾ ਰੈਫਰ ਕੀਤਾ ਗਿਆ ਸੀ, ਪਟਿਆਲੇ ਤੋਂ ਪੀਜੀਆਈ ਭੇਜ ਦਿੱਤਾ ਗਿਆ, ਉਹ ਜ਼ੇਰੇ ਇਲਾਜ ਹੈ। ਤੇ ਡਾਕਟਰ ਬਲਬੀਰ ਸਿੰਘ ਜੀ ਨੇ ਖੁਦ ਗੱਲ ਕੀਤੀ ਹੈ ਉੱਥੇ ਪੀਜੀਆਈ ਦੇ ਡਾਕਟਰਸ ਦੇ ਨਾਲ, ਕਿਉਂਕਿ ਉਹ ਖੁਦ ਹੈਲਥ ਮਿਨਿਸਟਰ ਨੇ। ਸੋ ਗੱਲ ਕਰਨ ਤੋਂ ਬਾਅਦ 'ਚੋਂ ਉਹਦੀ ਹਰ ਤਰ੍ਹਾਂ ਦੇ ਇਲਾਜ, ਕਿਸੇ ਵੀ ਕਿਸਮ ਦਾ ਜਿਹੜਾ ਉਹਨੂੰ ਇਲਾਜ ਅੱਜ ਜ਼ਰੂਰਤ ਹੈ, ਉਹ ਮੁਹੱਈਆ ਕਰਵਾਇਆ ਜਾ ਰਿਹਾ। ਔਰ ਹਰ ਪੱਖੋਂ ਮਤਲਬ ਉਹਦੀ ਜਾਣੀ ਕਿ ਜਿਹੜੀ ਜਾਨ ਦੀ ਰਾਖੀ ਕਰਨਾ, ਉਹਦੀ ਸੰਭਾਲ ਕਰਨਾ ਸਾਡਾ ਫਰਜ਼ ਬਣਦਾ ਸਾਡਾ। ਸੋ ਇਸ ਲਈ ਅਸੀਂ ਜਾਣੀ ਕਿ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ। ਦੇਖੋ, ਇਹ ਮੌਸਮ ਦੇ ਵਿੱਚ ਇਮੀਡੀਏਟ ਤਬਦੀਲੀ ਕਾਰਨ ਫਸਲਾਂ ਪੱਕੀਆਂ ਖੜੀਆਂ ਤੇ ਇਹ ਇਮੀਡੀਏਟ ਤਬਦੀਲੀ ਮੌਸਮ 'ਚ ਆਉਣ ਕਾਰਨ ਇੱਕਦਮ ਤੁਸੀਂ ਦੇਖਿਆ ਮੌਸਮ ਬਦਲ ਗਿਆ, ਹੀਟ ਜਿਹੜੀ ਹੀਟ ਵੇਵਸ ਚੱਲ ਪਈਆਂ, ਜਿਹਦੇ ਕਾਰਨ ਕੁਝ ਕਾਰਨ ਬਣ ਰਹੇ ਨੇ। ਦੂਸਰਾ, ਕਿਤੇ ਕੋਈ ਤਾਰਾਂ ਦੀ ਥੋੜ੍ਹੀ ਬਹੁਤ ਸਪਾਰਕਿੰਗ ਹੋ ਜਾਂਦੀ ਹੈ, ਕਿਤੇ ਕਈ ਵਾਰ ਆਪਾਂ ਦੇਖਿਆ ਹੋਣਾ ਕਿਤੇ ਕੋਈ ਬੀੜੀ ਸਿਗਰਟ ਪੀਂਦੇ ਹੋਏ ਉਹ ਗਿਰ ਜਾਂਦੀ ਹੈ, ਉਹਦੇ ਕਰਕੇ ਅੱਗ ਲੱਗ ਜਾਂਦੀ ਹੈ। ਇਸ ਤਰ੍ਹਾਂ ਦੇ ਛੋਟੀਆਂ ਛੋਟੀਆਂ ਕਈ ਕਾਰਨ ਬਣ ਜਾਂਦੇ ਨੇ ਤੇ ਕੋਈ ਸਪੈਸੀਫਿਕ ਰੀਜਨ ਤਾਂ ਹੁੰਦਾ ਨਹੀਂ।
ਸੋ ਪਰ ਮਸਲਾ ਇਹ ਹੈ ਵੀ ਜਦੋਂ ਕਿਸੇ ਪੱਕੀ ਫਸਲ ਨੂੰ ਜਦ ਅੱਗ ਲੱਗਦੀ ਹੈ, ਜਿਹੜਾ ਨੁਕਸਾਨ ਹੈ, ਮਾਲੀ ਨੁਕਸਾਨ ਤਾਂ ਹੁੰਦਾ ਹੀ ਹੁੰਦਾ, ਜਿਹੜਾ ਜਾਨੀ ਨੁਕਸਾਨ ਹੁੰਦਾ ਉਹ ਕਦੇ ਵੀ ਨਹੀਂ ਭਰਿਆ ਜਾ ਸਕਦਾ। ਸੋ ਇਸ ਕਰਕੇ ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਕਿ ਇਹੀ ਜਿਹੇ ਨੁਕਸਾਨ ਹੈ ਜਿਹੜੇ ਇਹਨਾਂ ਨੂੰ ਬਚਾਇਆ ਜਾ ਸਕੇ। ਫਸਲ ਨੂੰ ਅੱਗ ਲੱਗੀ, ਜਦੋਂ ਇਹ ਨਾੜ ਨੂੰ ਅੱਗ ਲੱਗੀ ਸੀ ਤਾਂ ਮੈਨੂੰ ਪਿੰਡ ਵਾਸੀਆਂ ਨੇ ਦੱਸਿਆ, ਉਰੇ ਕੈਦੋਪੁਰ ਪਿੰਡ ਪੈਂਦਾ, ਇਹ ਕੈਦੋਪੁਰ ਪਿੰਡ ਵਾਸੀਆਂ ਨੇ ਮੈਨੂੰ ਦੱਸਿਆ ਕਿ ਲੰਬੜਦਾਰ ਸਾਹਿਬ, ਸਰਪੰਚ ਹੋਣੀ ਸਾਰੇ ਜਣੇ ਉਰੇ ਖੜੇ ਨੇ ਕਿ ਉਰੇ ਫਾਇਰ ਬ੍ਰਿਗੇਡ ਆ ਗਈ ਸੀ ਮੌਕੇ ਦੇ ਉੱਤੇ ਤੇ ਫਾਇਰ ਬ੍ਰਿਗੇਡ ਨੇ ਆ ਕੇ ਫਿਰ ਸਾਰੇ ਜਣੀ ਕਿ ਅੱਗੇ ਨਾ ਵੱਧ ਜਵੇ, ਇਹ ਪਾਣੀ ਪਾ ਕੇ ਸਾਰੀ ਦੀ ਸਾਰੀ ਇਸ ਅੱਗ ਦੇ ਉੱਤੇ ਕਾਬੂ ਕੀਤਾ। ਸੋ ਅੱਗੇ ਨੂੰ ਵੀ ਆਪਾਂ ਜਾਣੀ ਕਿ ਇਹੀ ਕਰ ਸਕਦੇ ਹਾਂ ਕਿ ਪ੍ਰਸ਼ਾਸਨ ਦੇ ਲੈਵਲ ਤੇ ਆਪਾਂ ਜਿਹੜੀਆਂ ਫਾਇਰ ਬ੍ਰਿਗੇਡਸ ਨੇ ਉਹਨਾਂ ਨੂੰ ਮਤਲਬ ਕਿ ਆਪਾਂ ਔਨ ਟੋਜ਼ ਕਰ ਸਕਦੇ ਹਾਂ ਵੀ ਕਿਸੇ ਕਿਸਮ ਦੀ ਦਿੱਕਤ ਨਾ ਆਵੇ। ਪਰ ਇਹ ਕੁਦਰ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਮਨੁੱਖੀ ਬੰਦੇ ਦੇ ਹੱਥ 'ਚ ਨਹੀਂ ਹੁੰਦੀਆਂ, ਕਿਉਂਕਿ ਨੀਲੇ ਅਸਮਾਨ ਦੇ ਥੱਲੇ ਖੜੀ ਹੈ ਸਾਰੀ ਫਸਲ। ਇਹ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਵੀ ਹੱਥ 'ਚ ਹੁੰਦੀਆਂ। ਸੋ ਇਸ ਕਰਕੇ ਜਿੱਥੇ ਕਿਤੇ ਵੀ ਇਹੀ ਜਿਹੀ ਕੋਈ ਦਿੱਕਤ ਹੈ, ਪੰਜਾਬ ਸਰਕਾਰ ਡਟ ਕੇ ਬਰਾਬਰ ਖੜੀ ਹੈ।
ਉਹਨੂੰ ਦਿਆਲ ਸਿੰਘ ਹੈ ਜੀ, ਮਹਿੰਦਰ ਸਿੰਘ ਸਾਨੂੰ।
ਤੇ ਜਿਹੜੀ ਜਗ੍ਹਾ ਜੀ?
ਕਿੱਥੇ ਦਾ ਰਹਿਣ ਵਾਲਾ ਸੀਗਾ?
ਉਹ ਆਪਣਾ ਜਨੌਦਾ ਪਿੰਡ ਹੈ ਜੀ, ਨੇੜੇ ਹੀ, ਪੰਜ ਸੱਤ ਕਿਲੋਮੀਟਰ। ਹਾਂਜੀ ਹਾਂਜੀ।
ਤੁਹਾਡੇ ਲਈ ਵੀ ਕੰਮ ਕਰਦਾ ਸੀ?
ਨਹੀਂ, ਆਪਣੇ ਚਾਚਾ ਜੀ ਨਾਲ ਕਰਦੇ। ਆਹ ਦੇਖੋ, ਆਹ ਜ਼ਮੀਨ 'ਚ ਆਪਣੀ ਨਾਲ ਆਈ ਅੱਗੇ ਆ ਉਹ ਵੱਟਣ ਵਾਲਾ ਵੱਟ। ਹਾਂਜੀ, ਆਪਣਾ ਬਾਰਾਂ ਤੇਰਾਂ ਕਿੱਲੇ ਤੇ ਜੀ ਨਾੜ ਦੇ ਜੀ, ਕਣਕ ਦੇ।
ਠੀਕ ਹੈ।
ਹਾਂਜੀ।
ਤੇ ਆਪਣਾ ਕਿੰਨਾ ਕੁ ਨੁਕਸਾਨ ਹੋਇਆ ਬੰਦੇ ਨੂੰ?
ਉਹ ਹੈਗਾ ਜੀ ਸੱਤਰ ਪਰਸੈਂਟ ਘੱਟੋ ਘੱਟ ਜੀ। ਹਾਂਜੀ ਹਾਂਜੀ ਹਾਂਜੀ।
ਸੱਤਰ ਪਰਸੈਂਟ ਜਲ ਗਿਆ।
ਮੰਤਰੀ ਸਾਹਿਬ ਆ ਕੇ ਗਏ ਨੇ, ਕੀ ਹੌਸਲਾ ਦੇ ਕੇ?
ਹਾਂਜੀ, ਬਹੁਤ ਵਧੀਆ ਦੇਖ ਕੇ ਗਏ ਨੇ, ਉਹਨਾਂ ਨੇ ਫੋਨ ਕਰਿਆ, ਬਹੁਤ ਵਧੀਆ ਇਲਾਜ ਵੀ ਹੋ ਰਿਹਾ ਜੀ ਉਹਨਾਂ ਦਾ ਜੀ। ਹਾਂਜੀ।
ਕੁਲਦੀਪ ਸਿੰਘ ਨੰਬਰਦਾਰ ਆ ਜੀ, ਪਿੰਡ ਕੈਦੂਪੁਰਾ ਜੀ। ਜੋ ਇੱਥੇ ਘਟਨਾ ਵਾਪਰੀ ਸੀ ਅੱਗ ਦੀ ਜੀ, ਉਹਦੇ ਵਿੱਚ ਮੰਤਰੀ ਸਾਹਿਬ ਆਏ ਨੇ, ਸਾਡੇ ਸਿਹਤ ਮੰਤਰੀ ਜੀ ਨੇ ਉਹਨਾਂ ਦੀ ਡਿਊਟੀ ਲਈ, ਉਹ ਆ ਬਾਹਰ ਸੀ। ਸਿਹਤ ਮੰਤਰੀ ਸਾਡੇ ਬਹੁਤ ਵਧੀਆ ਕੰਮ ਕਰਦੇ ਨੇ ਇਲਾਕੇ 'ਚ ਵੀ। ਚਲੋ ਮੰਤਰੀ ਸਾਹਿਬ ਦੀ ਡਿਊਟੀ ਲਈ ਆ, ਡੀ ਸੀ ਮੈਡਮ ਆਏ ਸੀ, ਐਸ ਡੀ ਐਮ, ਪਟਵਾਰੀ ਸਾਹਿਬ, ਸਾਰਾ ਪ੍ਰਸ਼ਾਸਨ ਹੀ ਆਇਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਜਾਇਜ਼ਾ ਲੈ ਕੇ ਗਏ ਨੇ। ਪਰ ਸਭ ਤੋਂ ਇਸ ਵਿੱਚ ਘਟਨਾ ਜਿਹੜੀ ਮੰਦਭਾਗੀ ਹੋਈ ਹੈ ਅਤੇ ਉਹਦੇ ਵਿੱਚ ਇੱਕ ਮਜ਼ਦੂਰ ਕਾਫੀ ਝੁਲਸਿਆ ਗਿਆ, ਤਕਰੀਬਨ ਸੱਤਰ ਕੁ ਪਰਸੈਂਟ ਝੁਲਸਿਆ ਗਿਆ, ਉਹਦਾ ਇਲਾਜ ਚੱਲ ਰਿਹਾ ਹੈ। ਪਹਿਲਾਂ ਪਟਿਆਲੇ ਪਟਿਆਲੇ ਗਏ, ਫਿਰ ਰਜਿੰਦਰਾ 'ਚ ਪਟਿਆਲੇ ਗਏ ਅਤੇ ਉਹ ਤੋਂ ਬਾਅਦ ਚੰਡੀਗੜ੍ਹ ਪੀ ਜੀ ਆਈ ਭੇਜਤਾ। ਮੰਤਰੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਉਹਦਾ ਚੰਗੀ ਤਰ੍ਹਾਂ ਇਲਾਜ ਕਰਾਵਾਂਗੇ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ।